ਉਹ ਜੀ ਹਰ ਕੋਈ ਕਹਿ ਦਿੰਦਾ ਹੈ ਵੀ ਮੈਂ ਫਲਾਣੇ ਲਈ ਐਂ ਕਰਤਾ ਮੈਂ ਫਲਾਣੇ ਲਈ ਐਂ ਕਰਤਾ ਪਰ ਅੱਜ ਮੈਂ ਤੁਹਾਨੂੰ ਬੰਦਾ ਮਲਾਉਣ ਲੱਗਿਆ ਪੰਜ ਕਿੱਲਿਆਂ ਦਾ ਬੰਦਾ ਮਾਲਕ ਹੈ ਤੇ ਲੱਖੇ ਸਧਾਣੇ ਨਾਲ 9 ਸਾਲਾਂ ਤੋਂ ਜੁੜਿਆ ਹੈ ਤੇ ਆਹ ਗੱਡੀ ਹੈ ਜੈਨ ਗੱਡੀ ਹੈ ਤੇ ਟਾਇਰ ਟੂਰ ਕਹਿੰਦੇ ਇਸ ਵਾਰ ਤਾਂ ਚੋਣਾ ਇਹਦਾ ਜਮੀ ਚੱਕਦੇ ਸਾਫ਼ ਹੀ ਕਰਦੇ ਨੌਜਵਾਨ ਨੇ ਤੇ ਨੌਜਵਾਨ ਦਾ ਨਾਮ ਹੈ ਸੇਵਕ ਮਾਨੀ ਵਾਲਾ ਫਰੀਦਕੋਟ ਦੇ ਵਿੱਚ ਪਿੰਡ ਪੈ ਜਾਂਦਾ ਗੱਡੀ ਦੇ ਹਾਲਾਤ ਦੇਖ ਲਓ ਨਹੀਂ ਇੱਥੇ ਕੋਈ ਮੰਗਿਆ ਸਾਈਕਲ ਨਹੀਂ ਦਿੰਦਾ ਪਰ ਆ ਬਾਈ ਨੇ ਦੇਖ ਲੈ ਗੱਡੀ ਲੱਖਾ ਸਿੰਘ ਸੁਧਾਣਾ ਦੀਆਂ ਵੋਟਾਂ ਲਈ ਇਹ ਮਤਲਬ ਐਨ ਲਾ ਲੋ ਵੀਕਰ ਹੂੰ ਗੱਡੀ ਸੀ ਤੇ ਅੱਜ ਤੱਕ ਬਾਈ ਦੀ سپورਟ ਚ ਹੀ ਫਿਰਦੀ ਐ ਟਾਇਰ ਜਮੀ ਰੜੇ ਹੋ ਗਏ ਪਰ ਐਡਾ ਇੱਕ ਤਕੜਾ ਸਪੋਰਟਰ ਆ ਇਹ ਮੈਂ ਕਹਣਾ ਇਹਦਾ ਮੁੱਲ ਪਾਉਣਾ ਚਾਹੀਦਾ ਐਡਾ ਇੱਕ ਤਕੜਾ ਸਪੋਰਟਰ ਆ ਮੈਂ ਕਹਣਾ ਬਾਈ ਕੋਲੇ 5 ਕਿੱਲੇ 5 ਕਿੱਲੇ ਦਾ ਮਾਲ ਕਈਆਂ 5 ਕਿੱਲੇ ਬਾਈ ਪਰ ਤੂੰ ਕੰਮ ਯਾਰ 100 ਕਿੱਲੇ ਵਾਲੇ ਜਿੰਨਾ ਕਰਦਾ ਲੱਖੇ ਲਈ ਕਾਹਤੋਂ ਕਰਦਾ ਇਹਨਾਂ ਜੇ ਬਾਈ ਮੈਂ ਇਹ ਗੱਲ ਕਹਿਣਾ ਚਾਹਣਾ ਜੇ ਅੱਜ ਤੋਂ 9 ਸਾਲ 9 10 ਸਾਲ ਪਹਿਲਾਂ ਲੱਖਾਂ ਸਾਨੂੰ ਨਾ ਮਿਲਦਾ ਕੀ ਪਤਾ ਸਾਡੇ ਹਾਲਾਤ ਕਿਹੋ ਜਿਹੇ ਹੁੰਦੇ ਕੀ ਮਾਰੀ ਸੰਗਤ ਚ ਰਹਿੰਦੇ ਜਦੋਂ ਦੇ ਲੱਖਾਂ ਨਾਲ ਰਲਿਆ ਹੂੰ ਚੰਗੀਆਂ ਕਿਤਾਬਾਂ ਪੜ੍ਹਦੇ ਆ ਹੂੰ ਚੰਗੇ ਲੋਕਾਂ ਚ ਬੈਠਨੇ ਆ ਤੇ ਨਸ਼ੇ ਪੱਤੇ ਤੋਂ ਵੀ ਦੂਰ ਰਹਿੰਨੇ ਆ ਜੇ ਅਸੀਂ ਤੇ ਇਹੀ ਕਹਿੰਦੇ ਜੇ ਇਹਦੇ ਨਾਲ ਮੈਂ ਰਲਿਆ 9 10 ਸਾਲ ਹੋ ਗਏ ਸਾਡੇ 20 25 ਮੁੰਡੇ ਹੈਗੇ ਆ ਜਿਹੜੇ ਪੰਜਾਬੀ ਮਾਂ ਬੋਲੀ ਲਈ ਵੀ ਕੰਮ ਕਰਨ ਲੱਗੇ ਸਾਨੂੰ ਪਹਿਲਾਂ ਇਹ ਹੀ ਨਹੀਂ ਪਤਾ ਵੀ ਅਸੀਂ ਆ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦੇ ਜਾਂਦੇ ਆ ਜਦੋਂ ਇਹਨੂੰ ਅਸੀਂ ਮਿਲੇ ਸਾਨੂੰ ਪਣਾ ਅਸੀਂ ਨਹੀਂ ਕਹਿੰਦੇ ਸਾਡੇ ਕੰਮ ਧੰਦੇ ਕਰੇ ਪਰ ਅਸੀਂ ਇਹ ਕਹਿੰਨੇ ਆਂ ਵੀ ਜਉਂਦੇ ਅਸੀਂ ਇਹ ਨਾਲ ਰਲਿਆਂ ਸਾਡੇ 20 25 ਮੁੰਡੇ ਦੀ ਸੋਚ ਵੀ ਬਦਲਤੀ ਇਹ ਬੰਦੇ ਨੇ ਤੋ ਕਿ ਸਾਨੂੰ ਇਤਿਹਾਸ ਬਾਰੇ ਪਤਾ ਲੱਗਿਆ ਇਤਿਹਾਸ ਪੜਨ ਲੱਗੇ ਪੰਜਾਬੀ ਮਾਂ ਬੋਲੀ ਲਈ ਵੀ ਅਸੀਂ ਕੰਮ ਕਰਨ ਲੱਗੇ ਫਿਰ ਪੰਜਾਬ ਦੇ ਜਿਹੜੇ ਮੁੱਦੇ ਸੀ ਉਹ ਹਰ ਮੁੱਦੇ ਤੇ ਅਸੀਂ ਨਾਲ ਬਾਈ ਦੇ ਖੜਨ ਲੱਗੇ ਕਿ ਸਾਡੀ ਬਾਈ ਨੇ ਸੋਚ ਬਦਲਤੀ ਤੂੰ ਬਿਲਕੁਲ ਹੀ ਪ੍ਰਵਾਹ ਨਹੀਂ ਕਰਦਾ ਯਾਰ ਆਹੀ ਤੇਰੇ ਕੋਲੇ ਗੱਡੀ ਐ ਤੇ ਇਹ ਦਿੱਲੀ ਵੀ ਜਾਂਦੀ ਰਹੀ ਤੇ ਹੁਣ ਬਠਿੰਡੇ ਦੇ ਵਿੱਚ ਵੀ ਫਿਰਦੀ ਰਹੀ ਟਾਇਰ ਟੁਰ ਵੀ ਘਸ ਗਏ ਘਰ ਦੇ ਨਹੀਂ ਰੁਕਦੇ ਕਰਦੇ ਤਾਂ ਹਮੇਸ਼ਾ ਇਹ ਕਹਿੰਦੇ ਰਹੇ ਬਾਈ ਹੂੰ ਗਲਤ ਬੰਦੇ ਦਾ ਸਾਥ ਨਹੀਂ ਦੇਣਾ ਹਮੇਸ਼ਾ ਚੰਗੇ ਬੰਦੇ ਦਾ ਸਾਥ ਦਿਓ ਗੱਲ ਪੰਜਾਂ ਕਿੱल्ल्याਾਂ ਵਾਲੀ ਜਾਂ ਛੋਟੀ ਗੱਡੀ ਵਾਲੀ ਦੀ ਨਹੀਂ ਹੁੰਦੀ ਗੱਲ ਤਾਂ ਜਮੀਰ ਦੀ ਹੁੰਦੀ ਆ ਤੇ ਦਿਲ ਦੀ ਹੁੰਦੀ ਆ ਜਿਹੜੀ ਅਮੀਰੀ ਹੁੰਦੀ ਆ ਉਹ ਦਿਲ ਦੀ ਹੁੰਦੀ ਆ ਬਾਈ ਜਿਹੜੇ ਕੁਰਤੀਆਂ ਕਿੰੋਂ ਅਮੀਰ ਚਾਹੀਦਾ ਦਿਲੋਂ ਅਮੀਰ ਚਾਹੀਦਾ ਹੂੰ ਤੇ ਬਹੁਤ ਧੰਨਵਾਦ ਤੇਰਾ ਜਿਉਂਦਾ ਰਹਿ ਤੇਰੇ ਵਰਗੇ ਜੇ ਨੌਜਵਾਨ ਟੀਮ 'ਚ ਹੋਣਗੇ ਤਾਂ ਟੀਮ ਚੜ੍ਹਦੀ ਕਲਾ ਵੱਲ ਜਾਊਗੀ ਤੇ ਜਿੱਤਾਂ ਹਾਰਾਂ ਮੈਨਾਂ ਹੀ ਰੱਖਦੀਆਂ ਇਹ ਆਪਾਂ ਨੂੰ ਪਤਾ ਹੀ ਆ ਭਾਵੇਂ ਹਾਰ ਦੀ ਏ ਪਰ ਵੱਡੇ ਵੱਡੇ ਧੌਣ ਚੋ ਕੀਲਾ ਕੱਢਣ ਦਾ ਦਮ ਰੱਖਦੇ ਆ ਅੱਜ ਬਾਣੋ ਬਾਣੀ ਪਾਰਖੇ ਨੇ ਹਨਾ ਇਹਨਾਂ ਆਮਕਰਾਂ ਦੇ ਮੁੰਡਿਆਂ ਨੇ ਤੇ ਬਾਈ ਇਹ ਕਰੋ ਸ਼ੇਅਰ ਵੀਡੀਓ ਨੂੰ ਇਹ ਆ ਦੇਖ ਲੋ ਬਾਈ ਦੀ ਗੱਡੀ ਐ ਤੇ ਝੰਡਾ ਤੇ ਪਿੱਛੇ ਵੀ ਮੈਂ ਦਿਖਾ ਦਾਂ ਬਾਈ ਦੀ ਪੱਕੀ ਆ ਬਾਈ ਕਰਕੇ ਪੰਜਾਬੀ ਚ ਲਿਖਾਈਆ ਨੰਬਰ ਤੇ ਤੇ ਪਿੱਛੇ ਵੀ ਮੈਂ ਦਿਖਾ ਦਾਂ ਕਿ ਲੱਖੇ ਦੀ ਫੋਟੋ ਐਨ ਪੱਕੀ ਏ ਸਾਪੀ ਹੋਈ ਐ ਤੇ ਐ ਕਿਸਾਨੀ ਵਾਸਤੇ ਵੀ ਲੜਿਆ ਇਹ ਬੰਦਾ ਆ ਆ ਜਨਨ ਨਾਲ ਅਸੀਂ ਦਿੱਲੀ ਜਾਂਦੇ ਰਹੇ ਬਾਈ ਦੀਆਂ ਪੇਸ਼ੀਆਂ ਤੇ ਤੇ ਊੜਾੜਾ ਵੀ ਲਿਖਾਇਆ ਹੋਇਆ ਐ ਕਿ ਮੈਂ ਕਹਿੰਦਾ ਬਾਈ ਇੰਨਾ ਫੈਣਾ ਲੱਖੇ ਦਾ ਗੱਲਾਂ ਹੀ ਛੱਡ ਦੋ ਜਿਉਂਦਾਬਾਸ ਦਾ ਰਹੇ ਸਾਡੀ ਟੀਮ ਖੜੀ ਆ ਸਾਰੀ ਸਾਰੇ ਭਰਾ ਇਹਨੂੰ ਕਹਿੰਦੇ ਆ ਵੀ ਯਾਰ ਤੂੰ ਧੰਨ ਜਿਉਂਦਾ ਰਹ ਧੰਨਵਾਦ